ਦੇਖੋ, ਗੱਲ ਇਹ ਹੈ, ਮੈਂ ਬੇਨਤੀ ਕਰਾਂ, ਹਜੇ ਤੱਕ Meeting ਨਹੀਂ, ਉਸ ਤਰ੍ਹਾਂ ਦੀ Meeting ਨਹੀਂ। ਇੱਕ Meeting ਹੋਈ ਸਾਡੇ ਅਫਸਰਾਂ ਨਾਲ, ਡੀਸੀ ਆਪਣਾ ਆ ਗਿਆ ਪਟਿਆਲਾ, ਸਾਰੇ ਅਧਿਕਾਰੀ ਆ ਗਏ ਨੇ, ਸੀਨੀਅਰ ਅਧਿਕਾਰੀ, ਡੀਜੀਪੀ ਆ ਗਏ, ਏਡੀਜੀਪੀ ਆ ਗਏ। ਗੱਲ ਇਹ ਹੋਈ ਹੈ ਕਿ ਸਭ ਤੋਂ ਪਹਿਲਾਂ ਤਾਂ ਇਹਨੂੰ ਬੰਦ ਕਰੋ। Meeting ਦਾ ਜਿਹੜਾ ਬਣਾਉਣਾ ਹੈ ਉਹ ਸਿਸਟਮ ਤਾਂ ਬਣਨਾ ਹੈ, ਪਹਿਲਾਂ ਆ ਜਿਹੜੇ ਮਤਲਬ ਦੋਨਾਂ ਬਾਰਡਰਾਂ ਦੇ ਉੱਤੇ ਜਿਹੜੇ ਇਹ ਲਗਾਤਾਰ ਮਤਲਬ ਫਾਇਰਿੰਗ ਹੋ ਰਹੀ ਹੈ, ਗੋਲੇ ਦਾਗੇ ਜਾ ਰਹੇ, ਇਹਨੂੰ ਸਭ ਤੋਂ ਪਹਿਲਾਂ ਬੰਦ ਕਰੋ। ਔਰ ਉਹਦੇ ਲਈ ਮਤਲਬ ਪ੍ਰਕਿਰਿਆ ਉਹਨਾਂ ਨੇ ਸ਼ੁਰੂ ਕੀਤੀ ਹੈ ਕਿ ਅਸੀਂ ਹੁਣੇ ਮਤਲਬ
ਸਰਕਾਰ ਵੱਲੋਂ ਕੀ ਤੁਹਾਨੂੰ ਆਇਆ ਮੈਸੇਜ?
ਨਹੀਂ, ਹਜੇ ਮੈਂ ਫਿਰ ਬੇਨਤੀ ਕਰਦਾ ਜੀ, ਸਰਕਾਰ ਨਾਲ ਗੱਲ ਹੀ ਉਦੋਂ ਕਰਾਂਗੇ, ਪਹਿਲਾਂ ਆਹ ਬੰਦ ਕਰਾਵਾਂਗੇ ਨਾ।
ਸਰਕਾਰ ਵੱਲੋਂ ਕੋਈ ਮੈਸੇਜ ਆਇਆ Meeting ਕਰਨ ਵਾਸਤੇ?
ਕੋਈ ਲੈਟਰ ਆਈ ਹੈ ਕਿ ਨਹੀਂ ਆਈ?
ਕੋਈ ਸੁਨੇਹਾ ਨਹੀਂ
ਕੋਈ ਅਪਡੇਟ ਦੇ ਦਿਓ ਜੀ, ਕੋਈ ਗੱਲਬਾਤ ਕਰਨ ਸੱਦਾ ਦੁਬਾਰਾ ਆਇਆ ਕਿ ਨਹੀਂ ਆਇਆ?
ਦੇਖੋ, ਆ ਜਿਹੜੇ ਅਧਿਕਾਰੀ ਆਏ ਨੇ ਜਸਕਰਨ ਸਿੰਘ ਹੋਰੀ, ਇਹ ਸਰਕਾਰ ਦੇ ਗੱਲਬਾਤ ਦੇ ਸੱਦੇ ਲਈ ਹੀ ਆਏ ਨੇ, ਅਧਿਕਾਰੀ ਆਏ ਹੋਏ ਨੇ। ਪਰ ਬੇਨਤੀ ਹੈ ਵੀ ਅਸੀਂ ਅਧਿਕਾਰੀਆਂ ਕੋਲੇ ਪਹਿਲਾਂ ਇਹ ਗੱਲ ਰੱਖੀ ਹੈ ਕਿ ਅਸੀਂ ਗੱਲਬਾਤ ਸਾਡੀ ਫੇਰ ਅੱਗੇ ਵਧਣੀ ਹੈ, ਪਹਿਲਾਂ ਤੁਸੀਂ ਕਿਰਪਾ ਕਰਕੇ ਸਾਰਾ ਕੁਝ ਮਾਹੌਲ ਨੂੰ ਠੀਕ ਕਰੋ।
ਟਾਈਮਿੰਗ ਕੀ ਕਹਿ ਰਹੀ ਹੈ, ਕਿੱਥੇ Meeting ਕਰਵਾਉਣ ਲਈ ਕਹਿ ਰਹੇ? ਇਹ ਤਾਂ ਡਿਮਾਂਡ ਹੋਊਗੀ ਕਿ ਇਹਦੇ ਤੋਂ
ਸਾਹਮਣੇ ਦੇਖੋ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ
ਨਹੀਂ, ਬੇਨਤੀ ਕੀ ਹੈ?
ਬਾਅਦ Meeting ਕਰ ਲਾਂਗੇ, ਪਰ ਇਸ ਤੋਂ ਬਾਅਦ ਕਿੱਥੇ ਹੋਏਗੀ Meeting?
ਬੇਨਤੀ ਇਹ ਹੈ ਕਿ ਸਾਡੀ ਉਹਨਾਂ ਨਾਲ ਹਜੇ ਟਾਈਮਿੰਗ ਕਿੱਥੇ ਹੋਏਗੀ, ਕਿੱਥੇ ਕਰਾਂਗੇ, ਵੈਨਿਊ ਕੀ ਹੋਏਗਾ, ਇਹ ਗੱਲਾਂ ਬਾਅਦ ਹੈ, ਜਦੋਂ ਪਹਿਲਾਂ ਫਾਇਰਿੰਗ ਬੰਦ ਹੋਏਗੀ ਤਾਂ।
ਫਾਇਰਿੰਗ ਨੂੰ ਲੈ ਕੇ ਕੀ ਕਹਿ ਰਹੇ ਹੈ?
ਫਾਇਰਿੰਗ ਬਾਰੇ ਉਹਨਾਂ ਦੀ ਗੱਲ ਚੱਲ ਰਹੀ ਹੈ।
ਤੁਹਾਨੂੰ ਅੱਜ ਕਿਹਾ ਸੀ ਕਿ ਇਸ ਮਾਮਲੇ ਦੇ ਵਿੱਚ ਪੰਜਾਬ ਸਰਕਾਰ ਕੋਈ ਕਦਮ ਚੁੱਕੇਗੀ, FIR ਦਰਜ ਕਰੇਗੀ, ਉਹਨੂੰ ਲੈ ਕੇ ਕੀ ਕਿਹਾ ਗਿਆ?
ਹਾਂ, ਉਹ ਵੀ ਉਹ ਡੀਸੀ ਬੁਲਾਈ ਬੈਠੇ ਸੀ, ਡਿਪਟੀ ਕਮਿਸ਼ਨਰ ਵੀ ਆ ਗਿਆ, ਐਸਐਸਪੀ ਆਪਣਾ ਪਟਿਆਲਾ ਵੀ ਆ ਗਿਆ, ਇੱਥੋਂ ਦਾ ਡੀਆਈਜੀ ਸਾਹਿਬ ਵੀ ਆ ਗਏ ਨੇ, ਉਹ ਸਾਰੇ ਬੈਠੇ ਨੇ ਸਾਡੇ ਵਿੱਚ।
ਭਰੋਸਾ
ਪੰਜਾਬ ਦੀ ਹੱਦ ਦੇ ਵਿੱਚ ਡਰੋਨ ਦਾ ਹੀ ਹਮਲੇ ਕੀਤੇ ਜਾ ਰਹੇ ਹੈ ਜੀ।
ਮੈਂ ਅਰੇ ਅਰੇ ਯਾਰ, ਹਾਏ ਰੱਬਾ, ਮੈਂ ਇਹੀ ਤਾਂ ਮੈਂ ਕਹਿ ਰਿਹਾ।
ਡੱਲੇਵਾਲ ਸਾਹਿਬ, ਕੋਈ ਭਰੋਸਾ ਮਿਲਿਆ?
ਇਹ
ਗੱਲ ਤੋਂ ਪੁੱਛ ਰਿਹਾ ਨਾ, ਗੱਲਾਂ ਤਾਂ ਬਹੁਤ ਕਰ ਲੈਂਦੇ, ਪਰ ਗੱਲ ਪੂਰੀ ਕਿਹੜੀ ਹੋਈ ਉਹ ਹੈ।
ਮੈਂ ਦੱਸ, ਸੁਣੋ ਸੁਣੋ ਸੁਣੋ, ਫਿਰ ਹੋਰ ਸੁਣੋ।
ਸੁਣਾਓ ਜੀ।
ਡੀਸੀ ਨੇ ਕਿਹਾ ਕਿ ਮੈਂ ਤੁਹਾਨੂੰ ਲੈਟਰ ਦੀ ਕਾਪੀ ਦੇ ਦਿੰਦਾ, ਮੈਂ ਲੈਟਰ ਲਿਖ ਚੁੱਕਿਆ ਕਿ ਕਿਸੇ ਤਰ੍ਹਾਂ ਦਾ ਵੀ ਡਰੋਨ ਇੱਧਰ ਆ ਕੇ ਮੇਰੀ ਜੁਰਿਸਡਿਕਸ਼ਨ ਦੇ ਵਿੱਚ ਫਾਇਰਿੰਗ ਨਾ ਕਰੇ, ਇਹ ਬੰਦ ਕਰੋ ਆਪਦਾ। ਉਹ ਕਹਿੰਦਾ
ਤੁਹਾਡੀ Meeting ਦੌਰਾਨ ਡਰੋਨ ਆਉਂਦਾ ਰਿਹਾ ਜੀ?
ਮੈਂ ਇਹੀ ਗੱਲ ਕਰ ਰਿਹਾ ਤੇ ਫਿਰ ਅਸੀਂ ਇਹੀ ਕਿਹਾ ਕਿ ਇਹੀ ਤਾਂ ਅਸੀਂ ਕਿਹਾ,
ਸਰ, ਸਾਹਮਣੇ ਸਾਹਮਣੇ
ਜਿਵੇਂ ਗੋਲੀਆਂ ਨਾਲ ਜ਼ਖਮੀ ਹੋਏ ਨੇ ਹੁਣ ਵੀ ਕਿਸਾਨ, ਯੁਵਾ ਕਿਸਾਨ ਜੀ।
ਇਹੀ ਤਾਂ ਅਸੀਂ ਕਿਹਾ।
ਡੱਲੇਵਾਲ ਸਾਹਿਬ ਦੀ Meeting ਹੁੰਦੀ, ਤੁਹਾਡੀਆਂ ਮੰਗਾਂ ਅਜੇ ਵੀ ਉਹੀ ਰਹਿਣਗੀਆਂ?
ਪਟਿਆਲਾ ਡੀਸੀ ਨੇ ਲੈਟਰ ਜੋ ਹੈ
ਮੰਗਾਂ ਉਹੀ ਰਹਿਣਗੀਆਂ?
ਲੈਟਰ ਕਿਸ ਨੂੰ ਲਿਖਿਆ ਜੀ ਪਟਿਆਲਾ ਡੀਸੀ ਨੇ?
ਪਟਿਆਲਾ ਡੀਸੀ ਨੇ ਅੰਬਾਲਾ ਡੀਸੀ ਨੂੰ ਚਿੱਠੀ ਲਿਖੀ ਹੈ ਬਾਕਾਇਦਾ ਕਿ ਤੇਰਾ ਮੇਰੇ ਏਰੀਏ ਦੇ ਵਿੱਚ ਆ ਕੇ ਇੱਥੇ ਇਹ ਕਰਨਾ ਗਲਤ ਹੈ, ਤੈਨੂੰ ਰੋਕ ਆਪਦੇ ਨੂੰ, ਤੇਰਾ ਡਰੋਨ ਨਹੀਂ ਆਉਣਾ ਚਾਹੀਦਾ ਇੱਥੇ।
ਜੇ ਨਹੀਂ ਰੋਕਦੇ ਕਾਰਵਾਈ?
ਅਰੇ ਰੱਬਾ, ਉਹ ਹੁਣ ਉਹਨੂੰ ਮੈਂ ਪੁੱਛ ਲੂੰਗਾ ਵੀ ਤੂੰ ਕੀ ਕਰਦਾ।
ਤੇ ਤੁਸੀਂ ਪੁੱਛ ਨਹੀਂ ਗਏ ਸੀ ਜੀ ਅੰਦਰ, ਹੋਰ ਕੀ ਕਰਨ ਗਏ ਸੀ?
ਮੈਂ ਦੱਸਦਾ, ਸਾਡੀ ਬਹਿਸ ਕੀ ਹੋਈ ਹੈ? ਸਾਡੀ ਹਜੇ ਚਰਚਾ ਇਸ ਗੱਲ ਤੇ ਚੱਲ ਰਹੀ ਹੈ ਕਿ ਇਹਨੂੰ ਰੋਕੋ। ਹੁਣ ਇਹ ਚੱਲ ਰਹੀ ਨਾ, ਜੇ ਉਹ ਨਹੀਂ ਰੁਕਦਾ ਤਾਂ ਫਿਰ ਅਗਲੀ ਗੱਲ ਚੱਲੇਗੀ ਵੀ ਹੁਣ ਤੁਸੀਂ ਕਾਰਵਾਈ ਕਰੋ। ਉਹ ਜਦੋਂ ਸਾਡੇ ਨਾਲ ਐਗਰੀ ਨੇ ਇਸ ਗੱਲ ਦੇ ਉੱਤੇ ਵੀ ਅਸੀਂ ਇਹਨੂੰ ਰੋਕਦੇ ਹਾਂ, ਤਾਂ ਫਿਰ ਤਾਂ ਮਤਲਬ ਆਪਾਂ ਨੂੰ ਉਹਨੂੰ ਰੋਕਣ ਤੱਕ ਦਾ।